U S A ਨੇ Iran ਤੇ ਬੇਵਜ੍ਹਾ ਹਮਲਾ ਕਰ ਇਹ ਸਾਬਿਤ ਕਰ ਦਿੱਤਾ ਕਿ ਅਸਲ ਸਰਕਾਰ ਟਰੰਪ ਨਹੀਂ, ਕੋਈ ਹੋਰ ਹੀ ਚਲਾ ਰਿਹਾ। Israel ਦਾ ਪ੍ਰਾਈਮ ਮਿਨਿਸਟਰ ਨੇਤਨਯਾਹੂ ਮੁੜ ਆਪਣੇ ਪੁਰਾਣੇ ਹੱਥਕੰਡੇ ਵਰਤ Iran ਅਤੇ U S A ਵਿੱਚ ਜੰਗ ਸ਼ੁਰੂ ਕਰਾਉਣਾ ਚਾਹੁੰਦਾ, ਜਿਵੇਂ ਉਸਨੇ ਦੋ ਹਜ਼ਾਰ ਤਿੰਨ ਵਿੱਚ ਇਰਾਕ ਨਾਲ ਕਰਵਾਈ ਅਤੇ ਸੱਦਾਮ ਹੁਸੈਨ ਮਾਰਿਆ, ਲੀਬੀਆ ਵਿੱਚ ਜੰਗ ਕਰਾ ਗਦਾਫੀ ਮਾਰਿਆ ਅਤੇ ਹੁਣ ਉਸ ਦੀ ਅੱਖ Iran ਤੇ ਹੈ। ਉਹ ਪਿਛਲੇ ਤੀਹ ਸਾਲਾਂ ਤੋਂ ਬਾਰ-ਬਾਰ ਇੱਕੋ ਬਿਆਨ ਦਿੰਦਾ ਆ ਰਿਹਾ ਕਿ Iran ਨਿਊਕਲੀਅਰ ਬੰਬ ਬਣਾਉਣ ਵਿੱਚ ਜੁਟਿਆ ਹੋਇਆ ਹੈ ਅਤੇ ਉਹ ਕਿਸੇ ਵੀ ਮਹੀਨੇ ਨਿਊਕਲੀਅਰ ਬੰਬ ਬਣਾ ਸਕਦਾ। ਇਹ ਪਹਿਲੀ ਵਾਰ ਨਹੀਂ ਹੋ ਰਿਹਾ, ਇਰਾਕ ਤੇ ਵੀ ਇੱਦਾਂ ਦੇ ਹੀ ਦੋਸ਼ ਲਗਾਏ ਗਏ ਸਨ। ਅਜਿਹਾ ਹੀ ਕੁਝ ਲੀਬੀਆ ਦੇ ਗਦਾਫੀ ਨਾਲ ਵੀ ਹੋਇਆ। ਇਹਨਾਂ ਝੂਠੀਆਂ ਗੱਲਾਂ ਦਾ ਹੀ ਸਹਾਰਾ ਲੈ Iran ਅਤੇ ਲੀਬੀਆ ਵਿੱਚ ਹਮਲਾ ਕੀਤਾ ਗਿਆ। ਹੋਰ ਦੇਸ਼ ਜਿਵੇਂ ਅਫਗਾਨਿਸਤਾਨ, ਕਿਊਬਾ ਅਤੇ ਸੀਰੀਆ ਨਾਲ ਵੀ ਕੁਝ ਅਜਿਹਾ ਹੀ ਹੋਇਆ। ਹੱਸਦੇ ਵਸਦੇ ਦੇਸ਼ ਖੰਡਰ ਬਣਾ ਦਿੱਤੇ ਗਏ। ਇਹਨਾਂ ਦੇਸ਼ਾਂ ਵਿੱਚ ਅੱਜ ਤੱਕ ਨਿਊਕਲੀਅਰ ਬੰਬ ਦਾ ਕੋਈ ਸਬੂਤ ਨਹੀਂ ਮਿਲਿਆ। ਜੇ ਨਿਊਕਲੀਅਰ ਬੰਬ ਨਹੀਂ ਮਿਲਿਆ ਤਾਂ ਇਹਨਾਂ ਦੇਸ਼ਾਂ ਦਾ ਕਸੂਰ ਕੀ ਸੀ? ਇਹਨਾਂ ਸਾਰੇ ਦੇਸ਼ਾਂ ਦਾ ਇੱਕੋ ਕਸੂਰ ਸੀ ਕਿ ਇਹ ਰੋਥਚਾਈਲਡ ਫੈਮਿਲੀ ਦਾ ਸੈਂਟਰਲ ਬੈਂਕਿੰਗ ਸਿਸਟਮ ਵਰਤਣ ਦੀ ਬਜਾਏ, ਯਾਨੀ U S A the dollar ਵਰਤਣ ਦੀ ਬਜਾਏ, ਇੰਟਰਨੈਸ਼ਨਲ ਮਾਰਕੀਟ ਵਿੱਚ ਆਪਣੀ ਕਰੰਸੀ ਨਾਲ ਡੀਲ ਕਰਦੇ ਸਨ। ਦੁਨੀਆ ਵਿੱਚ ਇੱਕ ਸੌ ਪਚਾਨਵੇਂ ਦੇਸ਼ ਹਨ ਅਤੇ ਹੈਰਾਨੀ ਦੀ ਗੱਲ ਹੈ ਕਿ U S A ਨੂੰ ਉੱਥੇ ਹੀ ਨਿਊਕਲੀਅਰ ਬੰਬ ਹੋਣ ਦਾ ਖਤਰਾ ਮਹਿਸੂਸ ਹੋਇਆ ਜਿੱਥੇ-ਜਿੱਥੇ ਰੋਥਚਾਈਲਡ ਫੈਮਿਲੀ ਬੈਂਕਿੰਗ ਸਿਸਟਮ ਨਹੀਂ ਵਰਤਿਆ ਜਾ ਰਿਹਾ ਸੀ ਅਤੇ ਪਾਵਰ ਵਿੱਚ ਬੈਠੇ ਲੋਕ ਆਪਣਾ ਸੈਂਟਰਲਾਈਜ਼ ਬੈਂਕਿੰਗ ਸਿਸਟਮ ਲਾਗੂ ਕਰਨ ਲਈ ਕਿਸੇ ਹੱਦ ਤੱਕ ਵੀ ਪਹੁੰਚ ਸਕਦੇ ਨੇ, ਚਾਹੇ ਉਹਨਾਂ ਨੂੰ ਜੰਗ ਹੀ ਨਾ ਕਰਾਉਣੀ ਪਵੇ, ਜੋ ਕਿ ਇਤਿਹਾਸ ਵਿੱਚ ਹੋਇਆ ਵੀ। ਪਹਿਲਾਂ ਇਹਨਾਂ ਦੇਸ਼ਾਂ ਤੇ ਹਮਲੇ ਕਰਵਾਏ ਗਏ, ਫਿਰ ਉੱਥੋਂ ਦੇ ਪ੍ਰਾਈਮ ਮਿਨਿਸਟਰ ਮਾਰੇ ਅਤੇ ਫਿਰ ਤਖਤਾ ਪਲਟ ਕਰ U S A ਨੇ ਆਪਣੇ ਪਾਲਤੂ ਪ੍ਰਾਈਮ ਮਿਨਿਸਟਰ ਬਿਠਾ ਇਹਨਾਂ ਸਾਰੇ ਦੇਸ਼ਾਂ ਤੇ ਅੱਜ ਤੱਕ ਕਬਜ਼ਾ ਕੀਤਾ ਹੋਇਆ ਹੈ। ਇਹ ਸੈਂਟਰਲ ਬੈਂਕਿੰਗ ਸਿਸਟਮ ਦਾ ਵਿਰੋਧ ਕਦੇ U S A ਦੇ ਪ੍ਰੈਜ਼ੀਡੈਂਟ ਨੇ ਵੀ ਕੀਤਾ ਸੀ, ਜਿਸ ਦਾ ਨਾਮ ਸੀ ਜੌਨ ਐਫ ਕੈਨੇਡੀ, ਅਤੇ ਉਸ ਦੀ ਵੀ ਰਹੱਸਮਈ ਤਰੀਕੇ ਨਾਲ ਗੋਲੀ ਮਾਰ ਕੇ ਮੌਤ ਕਰ ਦਿੱਤੀ ਗਈ। ਅਤੇ ਹੁਣ Iran ਨਾਲ ਵੀ ਕੁਝ ਅਜਿਹਾ ਹੀ ਕੀਤਾ ਜਾ ਰਿਹਾ, ਕਿਉਂਕਿ Iran ਵੀ ਇੰਟਰਨੈਸ਼ਨਲ ਮਾਰਕੀਟ ਵਿੱਚ U S A dollar ਨਹੀਂ ਵਰਤਦਾ, ਜਾਂ ਅਸੀਂ ਕਹੀਏ ਉੱਥੇ ਵੀ ਸੈਂਟਰਲ ਬੈਂਕਿੰਗ ਸਿਸਟਮ ਨਹੀਂ ਹੈ। ਅਤੇ ਹੁਣ ਇਜ਼ਰਾਈਲੀ ਜਾਂ ਅਸੀਂ ਕਹੀਏ ਇਲੂਮੀਨਾਟੀ ਵਾਲੇ ਹੱਥਕੰਡੇ ਅਪਣਾ ਰਹੇ ਕਿ ਕਿਸੇ ਨਾ ਕਿਸੇ ਤਰੀਕੇ Iran ਅਤੇ U S A ਦੀ ਲੜਾਈ ਕਰ ਦਿੱਤੀ ਜਾਵੇ, ਜਿਸ ਨਾਲ Iran ਦਾ ਤਖਤਾ ਪਲਟ ਹੋਵੇਗਾ ਅਤੇ ਉਹ ਉੱਥੇ ਆਪਣਾ ਇੱਕ ਪਪਿਟ ਪ੍ਰਾਈਮ ਮਿਨਿਸਟਰ ਬਿਠਾ ਦੇਣਗੇ, ਜੋ ਕਿ ਉਹਨਾਂ ਨੇ ਪਹਿਲਾਂ ਤੋਂ ਹੀ ਤਿਆਰ ਕਰ ਰੱਖਿਆ ਹੈ। ਇਹ ਸਭ ਕਰਨ ਨਾਲ Iran ਦਾ ਸਾਰਾ ਤੇਲ U S A ਦੇ ਹੱਥ ਵਿੱਚ ਹੋਵੇਗਾ ਅਤੇ ਉੱਥੇ ਰੋਥਚਾਈਲਡ ਫੈਮਿਲੀ ਦਾ ਬੈਂਕਿੰਗ ਸਿਸਟਮ ਵੀ ਅਪਲਾਈ ਹੋ ਜਾਵੇਗਾ। ਰੋਥਚਾਈਲਡ ਫੈਮਿਲੀ ਵਾਲਿਆਂ ਦਾ ਇਤਿਹਾਸ ਵੀ ਇਲੂਮੀਨਾਟੀ ਨਾਲ ਹੀ ਜੁੜਦਾ ਹੈ, ਜਾਂ ਅਸੀਂ ਕਹੀਏ ਇਲੂਮੀਨਾਟੀ ਅਤੇ ਰੋਥਚਾਈਲਡ ਫੈਮਿਲੀ ਇੱਕੋ ਸਿੱਕੇ ਦੇ ਦੋ ਪਹਿਲੂ ਹਨ। ਇਸ ਨੂੰ ਹੋਰ ਡੂੰਘਾਈ ਨਾਲ ਪੜ੍ਹਨ ਤੇ ਤੁਹਾਨੂੰ ਇਹ ਪਤਾ ਚੱਲੇਗਾ ਕਿ ਪੂਰੀ ਦੁਨੀਆ ਦਾ ਬੈਂਕਿੰਗ ਸਿਸਟਮ ਸਿਰਫ ਇੱਕ ਬੰਦਾ ਹੀ ਚਲਾ ਰਿਹਾ। ਅਤੇ ਹੁਣ ਤੁਸੀਂ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ ਕਿ ਲੜਾਈ ਨਿਊਕਲੀਅਰ ਬੰਬਾਂ ਦੀ ਹੈ ਹੀ ਨਹੀਂ, ਪਰਦੇ ਪਿੱਛੇ ਤਾਂ ਕੁਝ ਹੋਰ ਹੀ ਚੱਲ ਰਿਹਾ ਅਤੇ U S A ਕਹਿਣ ਨੂੰ ਹੀ ਸਰਪੰਚ ਦੇਸ਼ ਹੈ, ਅਸਲੀ ਸਰਪੰਚ ਤਾਂ ਕੋਈ ਹੋਰ ਹੀ ਹੈ।